ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਦੀ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਜੁੜੇ ਹਾਂ, ਜਿੱਥੇ ਕਿ ਗੱਲ ਕਰ ਲਈਏ ਕਿ ਜੋਤ ਦੇ ਕਾਰਨ ਸ਼ਸਤਰ ਤੋਂ ਇਲਾਵਾ ਹੋਰ ਵੀ ਬਾਕੀ ਚੀਜ਼ਾਂ ਤੇ ਜਿਹੜੀ ਹੈ ਅਹ ਜਿਹੜਾ ਇਹ ਅੱਗ ਲੱਗਣ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੈ ਹੁੰਦਾ ਹੈ। ਜਦ- ਜਦੋਂ ਅੱਗ ਲੱਗਦੀ ਦੇਖਦੇ ਨੇ ਤਾਂ ਬਿਲਕੁਲ ਸਾਰੇ ਪਿੰਡ ਵਾਸੀ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚਦੇ ਹੈ, ਜਿੱਥੇ ਕਿ ਗੱਲ ਕਰ ਲਈਏ ਕਿ ਉਸ ਗੁਰਦੁਆਰਾ ਸਾਹਿਬ ਨੂੰ ਲੈ ਕੇ ਦੋ ਆਪਸੀ ਜਥੇਬੰਦੀਆਂ ਦੇ ਵਿੱਚ ਕੁਝ ਆਪਸੀ ਵਿਵਾਦ ਨੂੰ ਲੈ ਕੇ ਕਾਫੀ ਜ਼ਿਆਦਾ ਲੰਬੇ ਸਮੇਂ ਤੋਂ ਜਿਹੜਾ ਹੈ ਸੰਘਰਸ਼ ਚੱਲ ਰਿਹਾ ਸੀਗਾ। ਤਾਂ ਬਿਲਕੁਲ ਮੌਕੇ ਤੇ ਜਿਹੜੇ ਨੇ ਪਿੰਡ ਵਾਸੀ ਸਮਰਾਲਾ ਦੇ ਨਜ਼ਦੀਕੀ ਜਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਜਾ ਕੇ ਆਪਣੀ ਕੰਪਲੇਂਟ ਜਿਹੜੀ ਹੈ ਦਰਜ ਕਰਵਾਉਂਦੇ ਨੇ। ਉਸ ਦੇ ਨਾਲ ਹੀ ਗੱਲ ਕਰ ਲਈਏ, ਡੀਵੀਆਰ ਨੂੰ ਵੀ ਆਪਣੀ ਹਿਰਾਸਤ ਦੇ ਵਿੱਚ ਲੈ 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 ਲੈਂਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹਜੇ ਤੱਕ ਇਸ ਚੀਜ਼ ਦੀ ਜਿਹੜੀ ਪੁਸ਼ਟੀ ਨਹੀਂ ਕੀਤੀ ਗਈ ਕਿ ਅੱਗ ਜਿਹੜੀ ਹੈ ਅਚਾਨਕ ਕਿਉਂ ਲੱਗੀ ਹੈ ਤੇ ਕਾਰਨ ਜਿਹੜਾ ਹੈ ਕੀ ਦੱਸਿਆ ਜਾ ਰਿਹਾ ਹੈ, ਪਰ ਉਹਨਾਂ ਵੱਲੋਂ ਇਸ ਚੀਜ਼ ਜਿਹੜੀ ਆਖੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਅੱਗ ਲੱਗਣ ਦਾ ਜੋ ਵੀ ਕਾਰਨ ਉਹ ਜਲਦੀ ਤੋਂ ਜਲਦੀ ਜਿਹੜਾ ਹੈ ਸਾਹਮਣੇ ਆਵੇਗਾ। ਜਿੱਥੇ ਕਿ ਦੋ ਜਥੇਬੰਦੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਬਿਲਕੁਲ ਇਹ ਗੁਰਦੁਆਰਾ ਸਾਹਿਬ ਨੂੰ ਲੈ ਕੇ ਦੋ ਜਥੇਬੰਦੀਆਂ ਦੇ ਵਿੱਚ ਆਪਸੀ ਜਿਹੜਾ ਹੈ ਕੁਝ ਤਣਾਅ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਸੀਗਾ। ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਚੀਜ਼ ਦੀ ਵੀ ਜਿਹੜੀ ਹੈ ਪੂਰੇ ਮੁਕੰਮਲ ਤੌਰ ਤੇ ਜਿਹੜੀ ਹੈ ਜਾਂਚ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਇਸ ਦੀ ਜਲਦੀ ਤੋਂ ਜਲਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ। ਜੋ ਵੀ ਇਸ ਦਾ ਰੀਜ਼ਨ ਸਾਹਮਣੇ ਆਉਂਦਾ ਆ ਤਾਂ ਬਿਲਕੁਲ ਉਸ ਨੂੰ ਕਾਨੂੰਨੀ ਤੌਰ ਤੇ ਜਿਹੜੀ ਹੈ ਸਜ਼ਾ ਵੀ ਦਿੱਤੀ ਜਾਊਗੀ। ਅੱਗੇ ਉਹਨਾਂ ਵੱਲੋਂ ਕੁਝ ਸ਼ਬਦ ਜਿਹੜੇ ਨੇ ਬੋਲੇ ਗਏ, ਜੋ ਕਿ ਤੁਹਾਡੇ ਤੱਕ ਪਹੁੰਚਾ ਰਹੇ ਹਾਂ।
ਪਿੰਡ ਮੇਰਾ ludhiana ਜੀ, ਤਹਿਸੀਲ ਸਮਰਾਲਾ, ਜ਼ਿਲ੍ਹਾ ludhiana.
ਕੀ ਘਟਨਾ ਵਾਪਰੀ ਹੈ, ਕਦੋਂ ਦੀ ਘਟਨਾ?
ਇਹ ਘਟਨਾ ਜੀ, ਮੈਂ ਰਾਤ ਸਾਢੇ ਕੁ ਨੌ ਵਜੇ ਇੱਥੋਂ ਸਕੂਟਰੀ ਲੈ ਕੇ ਲੰਘਿਆ ਸੀਗਾ ਤੇ ਮੈਂ ਇਹ ਗੇਟ ਖੁੱਲ੍ਹੇ ਸੀ ਦਰਬਾਰ ਸਾਹਿਬ ਦੇ ਅੱਗੇ, ਤਾਂ ਇਹ ਗੇਟ ਅੱਠ ਕੁ ਵਜੇ ਨੂੰ ਬੰਦ ਕਰਕੇ ਬਾਬਾ ਜੀ ਜਿੰਦਾ ਲਾ ਦਿੰਦੇ ਨੇ। ਤੇ ਰਾਤ ਮੈਂ ਕਿਹਾ ਵੀ ਕਿਤੇ ਕੋਈ ਗੋਲਕ ਨਾਲ ਛੇੜਛਾੜ ਨਾ ਕਰਦੇ। ਮੈਂ ਅੰਮ੍ਰਿਤ ਅੰਮ੍ਰਿਤਪਾਲ ਨੂੰ ਫੋਨ ਕੀਤਾ ਵੀ ਇਹ ਕਹਿੰਦਾ ਮੈਂ ਸਮਰਾਲਿਆ ਵੀ ਉਹ ਸਫਾਈ ਕਰਦੇ ਨੇ ਅੰਦਰ। ਤੇ ਹੁਣ ਸਵੇਰੇ ਜਦੋਂ ਫ- ਇਹਨੇ ਮੈਨੂੰ ਫੋਨ ਕੀਤਾ ਵੀ ਇੱਥੇ ਤਾਂ ਭਾਈ ਬੇਅਦਬੀ ਹੋ ਗਈ। ਮੈਂ ਬੇਅਦਬੀ ਹੋਣ ਦੇ ਬਾਅਦ ਵੀ ਜੋਤ ਕੋਲੋਂ ਅੱਗ ਲੱਗ ਗਈ। ਪਹਿਲਾਂ ਤਾਂ ਇੱਥੇ ਜੋਤ ਸਾਰੀ ਰਾਤ ਜਗੀ ਕਿਵੇਂ? ਇਹ ਬਾਬੇ ਦਾ ਫਰਜ਼ ਸੀਗਾ ਬੁ- ਬੁਝਾਉਂਦਾ ਜੋਤ ਨੂੰ, ਜੇ ਜੋਤ ਜਗਦੀ ਰਾਤ ਨੂੰ ਬੁਝਾ ਕੇ ਪੈਂਦਾ, ਉਹਨੂੰ ਪਤਾ ਸੀਗਾ ਵੀ ਰਾਤ ਨੂੰ ਜੋਤ ਨਾਲ ਅੱਗ ਵੀ ਲੱਗ ਸਕਦੀ ਹੈ। ਇਹ ਜਦੋਂ ਅੱਗ ਲੱਗੀ ਆ, ਹੁਣ ਬੀਬੀ ਨੇ ਬੀਬੀ ਦੱਸਣ ਵੇ ਵੀ ਕੱਲ ਸ਼ਾਮ ਦੀ ਅੱਗ ਲੱਗੀ ਆ ਚਾਰ ਪੰਜ ਵਜੇ ਦੀ। ਜਿਹੜਾ ਗ- ਪਾਠੀ ਸਿੰਘ ਆ ਉਹ ਕਹਿੰਦਾ ਸਵੇਰੇ ਲੱਗੀ ਆ, ਹਿੰਮਤ ਸਿੰਘ ਨੇ ਵੀ ਕਹਿਤਾ ਵੀ ਸ਼ਾਮ ਲੱਗੀ ਹੋਈ ਆ। ਇਹਨਾਂ ਸਾਰਿਆਂ ਨੇ ਸਬੂਤ ਮਟੇ ਨੇ ਇੱਥੋਂ ਚੱਕ ਕੇ। ਇੱਥੇ ਗੁਟਕਾ ਸਾਹਿਬ ਵੀ ਪਏ ਹੁੰਦੇ ਸੀਗੇ, ਬੱਚੇ ਪਾਠ ਕਰਕੇ ਰੱਖਦੇ, ਬੀਬੀਆਂ ਰੱਖ ਦਿੰਦੀਆਂ ਕਈ ਵਾਰੀ, ਤੇ ਸ਼ਾਸਤਰ ਵੀ ਪਏ ਸੀਗੇ। ਠੀਕ ਆ ਜੀ। ਇਹ ਜਿਹੜੀ ਘੋੜੀ ਸੀਗੀ ਡੀਵੀਆਰ ਨੂੰ ਲਾਈ ਹੋਈ ਆ, ਉਹ ਆਹ ਖੂੰਜੇ ਖੜੀ ਨੂੰ ਦੂਰਲੇ ਪਾਸੇ। ਇਹ ਘੋੜੀ ਆਮ ਨਹੀਂ ਚੱਕ ਸਕਦਾ ਬੰਦਾ, ਦੋ ਤਿੰਨ ਬੰਦੇ ਚੱਕੀ ਆ। ਚੱਕ ਕੇ ਇਹਨਾਂ ਨੇ ਘੋੜੀ ਉੱਥੇ ਡੀਵੀਆਰ ਨਾਲ ਛੇੜਛਾੜ ਕਰਕੇ ਸਾਰੇ ਸਬੂਤ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਇਹ ਸਾਰੇ ਬਾਹਰਲੇ ਬੰਦੇ ਨੇ ਜਿਹੜੇ ਜਗਜੀਤ ਸਿੰਘ ਮੁੱਤੇ ਤੇ ਹਿੰਮਤ ਸਿੰਘ ਲੁਧਿਆਣੇ ਤੋਂ, ਤੇ ਇਹਨਾਂ ਨੇ ਆ ਕੇ ਖੁਰਦ-ਬੁਰਦ ਕੀਤੇ ਨੇ ਸਬੂਤ, ਥਾਂ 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 ਸਮਾਨ ਖੜਾ, ਤਿੰਨ ਹਿੱਸਿਆਂ 'ਚ ਭਾਗ ਵੰਡਤਾ ਸਮਾਨ ਇਹਨਾਂ ਨੇ। ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਸਾਰੇ ਨਗਰ ਵੱਲੋਂ ਵੀ ਇਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਠੀ ਸਿੰਘ ਤਾਂ ਪਿੰਡ ਵਾਲਿਆਂ ਦੀ ਮਨਜ਼ੂਰੀ ਨਾਲ ਰੱਖਿਆ ਜਾਂਦਾ ਫਿਰ?
ਨਹੀਂ, ਸਾਡੀ ਮਨਜ਼ੂਰੀ ਨਾਲ ਕੋਈ ਰੱਖਿਆ ਜੀ ਇਹਨਾਂ ਨੇ, ਸਾਡੀ ਮਨਜ਼ੂਰੀ ਨਾਲ ਕੋਈ ਪਾਠੀ ਨਹੀਂ। ਸਾਡੇ ਪ- ਪਹਿਲੇ ਦੋ ਪਾਠੀ ਜਿਹੜਾ ਵਿਵਾਦ ਚੱਲਦੀ ਉਹ ਦੋਏ ਕੱਢਤੇ ਇਹਨੇ, ਆਪਣਾ ਪਾਠੀ ਆਪ ਲਿਆਂਦਾ ਗਿਆ ਇੱਥੋਂ।
ਹਾਂ, ਚੌਰ ਸਾਹਿਬ ਦੇਖੋ ਕਾਲਾ ਹੋ ਪਿਆ, ਚੌਰ ਸਾਹਿਬ ਵੀ ਲੁਕੋਇਆ ਗਿਆ, ਚੌਰ ਸਾਹਿਬ ਦੂਸਰਾ ਲਾ- ਕੱਢ ਕੇ ਬਾਹਰ ਰੱਖਦਾ, ਕਿਸੇ ਨੂੰ ਪਤਾ ਲੱਗੇ। ਉਹਦਾ ਬੀਬੀ ਨੇ ਦੇਖ ਲਿਆ ਵੀ ਚੌਰ ਸਾਹਿਬ ਕਾਲਾ ਹੋਇਆ ਪਿਆ।
ਕੀ ਲੱਗਦਾ ਜੀ, ਅੱਗ ਲਗਾਈ ਗਈ ਹੈ, ਨੈਚੁਰਲੀ ਲੱਗੀ ਹੈ ਜੀ?
ਦੇਖੋ ਜੀ, ਜ- ਇਹ ਤਾਂ ਜੀ ਇਹਨੇ ਜਿਹੜੀ ਜਿਹੜੀ ਬਾਬੇ ਦੀ ਗਲਤੀ ਆ, ਜਿਹੜੀ ਇਹ ਜੋਤ ਬੰਦ ਨਹੀਂ ਕੀਤੀ, ਕਿਉਂਕਿ ਜੋਤ ਰਾਤ ਨੂੰ ਪਹਿਲਾਂ ਜੋਤ ਅੰਦਰ ਹੋਣੀ ਚਾਹੀਦੀ। ਜਿੰਨੇ ਵੀ ਅ, ਧਾਰਮਿਕ ਗੁਰਦੁਆਰੇ, ਸ਼੍ਰੋਮਣੀ ਕਮੇਟੀ ਦੇ ਸਾਰੀਆਂ ਜੋਤਾਂ ਬਾਹਰ ਨੇ। ਤੁਸੀਂ ਦਰਬਾਰ ਸਾਹਿਬ ਚਲੇ ਜਾਓ, ਦੀਪ ਬਾਬੇ ਦੀਪ ਸਿੰਘ ਚਲੇ ਜਾਓ, ਕਟਾਣਾ ਸਾਹਿਬ ਦੇਖ ਲਓ ਜਾ ਕੇ, ਸਾਰੇ ਜੋਤਾਂ ਬਾਹਰ ਹੈ। ਕਿ ਉਹ ਨਹੀਂ ਅੰਦਰ ਲਾ ਸਕਦੇ ਜੋਤਾਂ? ਇਹ ਕਹ ਜੋ ਇਹ ਕਹਿੰਦਾ ਜੋਤ ਅਸੀਂ ਜਗਾਉਣੀ ਹੈ। ਇੱਥੇ ਕਿਸੇ ਬਾਬਾ ਜੈ ਸਿੰਘ ਨੂੰ ਸਮਾਧ ਮੰਨਦੇ ਨੇ ਇਹ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਮੰਨਦੇ, ਉਹਦੀ ਅਰਦਾਸ ਕਰਾਉਂਦੇ ਨੇ ਖੜ ਕੇ ਇਹ ਵੀ ਬਾਬਾ ਜੈ ਸਿੰਘ ਦਾ ਇੱਥੇ ਸਾਡਾ ਬਜ਼ੁਰਗ ਆ, ਉਹਦੀ ਸਮਾਧ ਆ ਇਹ। ਉਹਨੂੰ ਭੋਗ ਉਹ ਵੀ ਦੇਗ ਨੂੰ ਉਹਦਾ ਉਹਦਾ ਭੋਗ ਲਵਾਉਂਦੇ ਨੇ। ਉਹ ਸਮਾਧ ਤੇ ਵੀ ਜਿੱਥੇ ਅੱਗ ਲੱਗੀ ਉੱਥੇ ਬ- ਦੇਗ ਦਾ ਮੱਥਾ ਟੇਕਦੇ ਨੇ ਜਾ ਕੇ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਮ ਭਾਈ ਕਿੰਗੀ ਸਿੰਘ ਹੈ। ਮੈਂ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ ਬਤੌਰੇ ਮੁੱਖ ਗ੍ਰੰਥੀ ਸੇਵਾ ਨਿਭਾ ਰਿਹਾ। ਅੱਜ ਸਵੇਰੇ ਸਾਨੂੰ ਤਕਰੀਬਨ ਅੱਠ ਕੁ ਵਜੇ ਫੋਨ ਆਇਆ ਕਿ ਗੁਰਦੁ ਪਿੰਡ ਲੱਧਣਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੁਝ ਬੇਅਦਬੀ ਹੋ ਗਈ ਹੈ। ਸੋ ਅਸੀਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਦਾਰ ਨਰਿੰਦਰ ਸਿੰਘ ਜੀ, ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਗਿਆਨੀ ਮਨਜੋਤ ਸਿੰਘ ਜੀ, ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਹਾਂ। ਅੱਗੇ ਇੱਥੇ ਸੰਗਤ ਖੜ੍ਹੀ ਸੀ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਲ੍ਹਣਾ ਜਿਹਾ ਬਣਾਇਆ, ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ, ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ। ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿਛੇ ਸੀ ਗੁਰੂ ਘਰ ਦੇ ਨਾਲ, ਕਿਉਂਕਿ ਤਕਰੀਬਨ ਅੱਠ ਦਸ ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ। ਉਪਰੰਤ ਅਸੀਂ ਸਭ ਕੁਝ ਚੈੱਕ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਬੇਅਦਬੀ ਨਹੀਂ ਹੋਈ। ਹਾਂ, ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ, ਪਰ ਇਹਦਾ ਜਿਹੜਾ ਕਾਰਨ ਹੈ ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ, ਇਹਨਾਂ ਦਾ ਆਪਸ ਵਿੱਚ ਬੜਾ ਰੌਲਾ ਹੈ। ਇਹ ਦੋਵੇਂ ਜਿਵੇਂ ਕਹਿ ਦਈਏ ਸਿੱਧਾ ਅਸੀਂ ਕਹੀਏ ਨਿਕੰਮੀਆਂ ਨੇ ਦੋਵੇਂ, ਇਹ ਇੱਕ ਦੂਜੇ ਦੇ ਵਿਰੁੱਧ ਇੱਥੇ ਬੋਲਦੇ ਨੇ, ਇੱਕ ਦੂਜੇ ਨਾਲ ਇਹ ਖਹਿਬਾਜ਼ੀ ਇਹਨਾਂ ਦੀ, ਜਿਸ ਕਰਕੇ ਗੁਰੂ ਘਰ ਦੇ ਨੁਕਸਾਨ ਹੋ ਰਿਹਾ। ਗ੍ਰੰਥੀ ਸਿੰਘ ਵੀ ਜਿਹੜਾ ਇਹਨਾਂ ਨੇ ਰੱਖਿਆ ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ। ਉਹ ਕਹਿੰਦਾ ਮੈਂ ਟਕਸਾਲ ਚੋਂ ਪੜ੍ਹਿਆ, ਪਰ ਉਹਨੂੰ ਇਹ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ, ਉਹ ਬਸ ਨਾਮ ਹੀ ਕਹਿੰਦਾ, ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ। ਜਿਹੜੀ ਗੱਲ ਕਹਿੰਦੇ ਆ ਕਹਿੰਦਾ ਮੇਰੇ ਮੈਨੂੰ ਨਹੀਂ ਪਤਾ ਜੀ। ਜਿਹੜੀ ਗੱਲ ਨੂੰ ਪੁੱਛਦੇ ਆ ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ। ਕੁਝ ਇੱਥੇ ਪੋਥੀਆਂ ਰੱਖੀਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਆਪਣੇ ਲਿਖੇ ਹੋਇਆ, ਪਤਾ ਨਹੀਂ ਕੀ ਕੀ ਲਿਖਿਆ ਹੋਇਆ, ਤੇ ਉਹ ਵੀ ਅਸੀਂ ਦੇਖਿਆ। ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਚ- ਇੱਥੇ ਚਾਹੀਦਾ ਵਾ, ਅਸੀਂ ਅਕਾਲ ਤਖਤ ਸਾਹਿਬ ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਹਾਂ। ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਏ ਜਾਣਗੇ। ਦੋਨਾਂ ਪਾਰਟੀਆਂ ਇਸ ਚੀਜ਼ ਤੇ ਸਹਿਮਤ ਹੋਈਆਂ ਨੇ ਤੇ ਇੱਥੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉਂਝ ਹੀ ਕਰਾਂਗੇ ਜੀ।
ਬਾਬਾ ਜੀ, ਇੱਕ ਬਾਹਰ ਦੇਖਿਆ ਗਿਆ ਸ੍ਰੀ ਸਾਹਿਬ ਤੇ ਹੋਰ ਵੀ ਜਿਹੜਾ ਸ਼ਸਤਰ ਨੇ ਉਹ ਪਏ ਨੇ।
ਹਾਂਜੀ, ਇਹ ਉੱਥੇ ਹੀ ਭਾਈ ਸਾਹਿਬ ਜੀ ਇਹ ਦੱਸਦੇ ਆ ਕਿ ਇਹ ਉੱਥੇ ਹੀ ਜਿੱਥੇ ਆਪਣੇ ਇਹਨਾਂ ਨੇ ਜੋਤ ਰੱਖੀ ਸੀ ਉੱਥੇ ਹੀ ਸ਼ਸਤਰ ਵੀ ਸੀਗੇ, ਸ਼੍ਰੀ ਸਾਹਿਬ ਵੀ ਰੱਖਿਆ ਹੋਇਆ ਸੀ, ਉਹ ਘਿਓ ਵਾਲਾ ਛੋਟਾ ਡਰਮ ਡਰਮੀ ਰੱਖੀ ਹੋਈ ਸੀ ਤੇ ਹੋਰ ਕੁਝ ਫੋਟੋਆਂ ਵੀ ਰੱਖੀਆਂ ਸੀ। ਉਹ ਕਿਹਨਾਂ ਦੀਆਂ ਫੋਟੋਆਂ ਸੀ ਅਸੀਂ ਤਾਂ ਕਦੇ ਅੱਗੇ ਵੇਖਿਆ ਨਹੀਂ। ਇਹ ਕਹਿੰਦੇ ਜੀ ਕੋਈ ਗੁਰੂ ਸਾਹਿਬ ਦੀਆਂ ਫੋਟੋਆਂ ਸੀ ਜਾਂ ਜੋ ਵੀ ਫੋਟੋਆਂ ਸੀ ਉਹ ਵੀ ਸਾਰੀਆਂ ਜਲ ਕੇ ਮਤਲਬ ਸੁਆਹ ਹੋ ਗਈਆਂ ਨੇ।
ਜੇ ਗੱਲ ਕਰੀਏ ਬਾਬਾ ਜੀ, ਕੱਲ ਸ਼ਾਮ ਦੀ ਘਟਨਾ ਹੈ, ਇਹ ਲੇਟ ਇਹਨਾਂ ਨੇ ਦੱਸਿਆ ਹੈ ਕਿ ਇਹ ਵੀ ਇੱਕ ਬੇਅਦਬੀ ਬਣਦੀ ਹੈ।
ਹਾਂਜੀ, ਇਹਦੇ ਵਿੱਚ ਇਹ ਜਿਹੜੇ ਪ੍ਰਬੰਧਕ ਜ਼ਿੰਮੇਵਾਰ ਨੇ, ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ। ਪਿੰਡ ਵਾਲੇ ਕਹਿੰਦੇ ਜੀ ਕੋਈ ਅਨਾਉਂਸਮੈਂਟ ਨਹੀਂ ਹੋਈ, ਸਾਨੂੰ ਦੱਸਿਆ ਨਹੀਂ, ਸਾਨੂੰ ਤੇ ਸਵੇਰੇ ਪਤਾ ਲੱਗਾ ਤੇ ਅਸੀਂ ਉਸੇ ਸਮੇਂ ਆ ਗਏ।
ਤੇ ਹੁਣ
ਬਾਬਾ ਜੀ, ਦੇਖ ਰੇਖ ਕੌਣ ਕਰੇਗਾ ਜਦੋਂ ਤੱਕ ਕਮੇਟੀ ਦਾ ਫੈਸਲਾ ਨਹੀਂ ਆਉਂਦਾ?
ਇਹਦੇ ਅਜੇ ਦੇਖ ਰੇਖ ਦਾ ਹੁਣ ਪ੍ਰਸ਼ਾਸਨ ਨੂੰ ਪਤਾ ਜੀ ਕੌਣ ਕਰੇਗਾ, ਪਰ ਸਾਨੂੰ ਇਹ ਹੁਕਮ ਹੋਇਆ ਕਿ ਭਾਈ ਤੁਸੀਂ ਇੱਕ ਦਿਨ ਵਾਸਤੇ ਗ੍ਰੰਥੀ ਸਿੰਘ ਇੱਥੇ ਭੇਜੋ, ਸੇਵਾ ਸੰਭਾਲ ਕਰੋ, ਅਸੀਂ ਦੇਖਾਂਗੇ। ਬਾਕੀ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਦੇਖਣਗੇ। ਇਹਨਾਂ ਦਾ ਕਿਤੇ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਤੇ ਜੋ ਕੋਰਟ ਕਹਿੰਦਾ ਫਿਰ ਉਹਦੇ ਹਿਸਾਬ ਨਾਲ ਹੋਊਗਾ।
ਤੁਸੀਂ ਲਿਖਤ ਰਿਪੋਰਟ ਦੇ ਰਹੇ ਹੋ ਜੀ ਉੱਪਰ?
ਅਸੀਂ ਲਿਖਤ ਰਿਪੋਰਟ ਸੀ ਅਕਾਲ ਤਖਤ ਸਾਹਿਬ ਨੂੰ, ਜਿਹੜਾ ਸਾਡਾ ਫਰਜ਼ ਬਣਦਾ, ਧਾਰਮਿਕ ਫਰਜ਼ ਬਣਦਾ, ਕਿਉਂਕਿ ਗੁਰਦੁਆਰਾ ਕਟਾਣਾ ਸਾਹਿਬ ਐਸਜੀਪੀਸੀ ਅਧੀਨ ਸਾਡੇ ਨੇੜੇ ਹੀ ਆ, ਸਾਡੀ ਜ਼ਿੰਮੇਵਾਰੀ ਬਣਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਅਦਬ ਹੈ, ਸਤਿਕਾਰ ਹੈ, ਉਹਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ, ਅਸੀਂ ਅੱਗੇ ਜਾਣ ਨੂੰ ਤਿਆਰ ਹਾਂ। ਇਸ ਕਰਕੇ ਅਸੀਂ ਸਾਰੀ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਰਹੇ ਹਾਂ।
ਐਸਜੀਪੀਸੀ ਵੀ ਇਹਨੂੰ ਅੰਡਰ ਲੈ ਸਕਦੀ ਹੈ ਜੀ ਗੁਰਦੁਆਰਾ ਸਾਹਿਬ?
ਇਹ ਹੁਣ ਸਾਡਾ ਨਹੀਂ ਜੀ ਪਤਾ ਇਹਨੂੰ ਐਸਜੀਪੀਸੀ ਲੈਵੇਗੀ ਅੰਡਰ ਜਾਂ ਕੀ ਕਰੇਗੀ, ਇਹ ਤਾਂ ਉਹਨਾਂ ਨੇ ਵੇਖਣਾ, ਸਾਡਾ ਕੰਮ ਹੈ ਰਿਪੋਰਟ ਭੇਜਣੀ।
ਇਹ ਨਾ ਜੀ ਲਿੱਦੜਾਂ ਪਿੰਡ ਪੈਂਦਾ ਸਮਰਾਲਾ ਤਹਿਸੀਲ ਦੇ ਵਿੱਚ। ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਰ ਗੁਰਪ੍ਰੀਤ ਸਿੰਘ ਹੋਰੀ ਤੇ ਸਰ ਸੁਖਵਿੰਦਰ ਸਿੰਘ ਹੋਰੀ ਜਿਹੜੇ ਸਾਡੇ ਆ ਨਿਹੰਗ ਜਥੇਬੰਦੀਆਂ ਦੇ ਅਹੁਦੇਦਾਰ ਨੇ ਸਮਰਾਲੇ ਤੋਂ, ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ। ਮੈਂ ਤੇ ਮੇਰੀ ਜਿਹੜੀ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜਾ ਜਿਹੜਾ ਮੌਕੇ ਤੇ ਆਏ ਆ। ਇਹ ਜਿਹੜਾ ਜਿੱਥੇ ਮਹਾਰਾਜ ਦੇ ਪ੍ਰਕਾਸ਼ ਦੇ ਬੈਕ ਸਾਈਡ ਤੇ ਜਿਹੜੀ ਪਿਛਲੇ ਪਾਸੇ ਜੋਤ ਜਗਾਉਂਦੇ ਹੁੰਦੇ ਆ, ਉਸ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ, ਥੋੜ੍ਹਾ ਬਹੁਤਾ ਜਿਹੜਾ ਲੱਕੜ ਦਾ ਸਮਾਨ ਵੀ ਸੀ ਜਾਂ ਥੱਲੇ ਮੈਟ ਵਗੈਰਾ। ਤੇ ਬਾਕੀ ਜਿਹੜੀ ਅਸੀਂ ਹੁਣ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨਾ, ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ। ਦੋ ਪਾਰਟੀਆਂ ਜਿਹੜੀਆਂ ਪਹਿਲਾਂ ਆਲਰੇਡੀ ਚੱਲਦੀਆਂ, ਇੱਕ ਇਸ ਪਿੰਡ ਦੀ ਹੈ ਤੇ ਇੱਕ ਬਾਹਰਲੇ ਪਿੰਡਾਂ ਦੇ ਇੱਕ ਉਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ। ਇਹਦਾ ਕੇਸ ਵੀ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਚੱਲ ਰਿਹਾ। ਨਿਹੰਗ ਜਥੇਬੰਦੀਆਂ ਦੇ ਅਸੀਂ ਸਾਰਿਆਂ ਨੇ ਇਹ ਫੈਸਲਾ ਲਿਆ, ਜਿਹੜੀ ਐਸਜੀਪੀਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰੰਥੀ ਕਟਾਣਾ ਸਾਹਿਬ ਤੋਂ ਨੇ, ਉਹ ਅਸੀਂ ਮੌਕੇ ਤੇ ਬੁਲਾ ਲਏ ਸੀ। ਉਹ ਸਾਰੀ ਆਪਣੀ ਪੜਤਾਲ ਜਿਹੜੀ ਪੜਤਾਲ ਕਰ ਰਹੇ ਆ ਇਸ ਗੱਲ ਦੀ। ਜੋ ਵੀ ਰਿਪੋਰਟ ਹੋਊਗੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਊਗੀ। ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਊਗਾ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਚ ਲਿਆਂਦੀ ਜਾਏਗੀ।
ਸਰ, ਗੱਲ ਕਰੀਏ ਸੰਗਤ ਦਾ ਇਹ ਦੋਸ਼ ਹੈ ਵੀ ਅੱਗ ਜਿਹੜੀ ਕੱਲ ਦੀ ਲੱਗੀ ਸੀ ਵੀ ਇਹ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਇਹ ਨਾ ਜੀ ਡੀਵੀਆਰ ਇਸੇ ਕਰਕੇ ਕਬਜ਼ੇ ਲੈ ਰਹੇ ਆ, ਡੀਵੀਆਰ ਬਿਲਕੁਲ ਕਲੀਅਰ ਹੋ ਜਾਊਗਾ ਅੱਗ ਕਦੋਂ ਲੱਗੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਇਹਦੇ ਵਿੱਚ ਅਸੀਂ ਅਸੀਂ ਅਜੇ ਜਿਹੜੀ ਆ ਜੋ ਕਾਨੂੰਨੀ ਸਾਡੇ ਵੱਲੋਂ ਬਣਦੀ ਬਿਲਕੁਲ ਕਰ ਰਹੇ ਆ, ਕਿਉਂਕਿ ਡੀਵੀਆਰ ਹੀ ਕਬਜ਼ੇ ਲੈ ਕੇ ਭੇਜ ਰਹੇ ਆ ਇਹਨੂੰ। ਜਿਹੜਾ ਜੇ ਹੋਊਗੀ ਵੀ ਕੋਈ ਹੈਂਕੀ ਫੈਂਕੀ, ਜਿਵੇਂ ਪਰਸੋਂ ਦੀ ਗੱਲ ਕਰ ਰਹੇ ਆ, ਤਾਂ ਉਹਦੇ ਕਲੀਅਰ ਆ ਜਾਊਗਾ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਖਾਲਸਾ, ਦਸ਼ਮੇਸ਼ ਖਾਲਸਾ ਦਲ ਸਮਰਾਲਾ ਜੀ।
ਗੁਰਪ੍ਰੀਤ ਜੀ, ਘਟਨਾ ਵਾਪਰੀ ਹੈ, ਕਿੱਥੇ ਵਾਪਰੀ ਹੈ? ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ?
ਦੇਖੋ, ਗੁਰ- ਇਹ ਲੱਦਣਾ ਗੁਰੂ ਘਰ ਦਾ ਹੈਗਾ ਜੀ ਤੇ ਗੁਰੂ ਘਰ ਦਾ ਹੁਣ ਆਪਾਂ ਸ਼ਹੀਦ ਬਾਬਾ ਜੈ ਸਿੰਘ ਦੇ ਨਾਂ ਤੇ ਗੁਰੂ ਘਰ ਹੈ ਜੀ। ਦਰਅਸਲ ਇਹ ਜਿਹੜਾ ਗੁਰੂ ਘਰ ਹੈ, ਇਹ ਪਹਿਲਾਂ ਵੀ ਬੜਾ ਵਿਵਾਦ ਦੇ ਵਿੱਚ ਰਹਿ ਚੁੱਕਿਆ ਹੈ।
ਕਾਰਨ ਕੀ ਹੈ?
ਕਾਰਨ ਇੱਥੇ ਇਹ ਹੈ ਜੀ ਵੀ ਜਿਹੜਾ ਅਸੀਂ ਆਪਣਾ ਕਾਰਨ ਸਾਨੂੰ ਪਤਾ ਲੱਗਿਆ, ਗੁਰੂ ਘਰ ਦੀ ਜ਼ਮੀਨ ਆ ਏਅਰਪੋਰਟ ਰੋਡ ਤੇ।
ਹੋਰ ਕੁਝ ਨਹੀਂ, ਸਿਰਫ ਮੁੱਦਾ ਇਹਨਾਂ ਦਾ ਗੁਰੂ ਘਰ ਦੇ ਨਾਲ ਪਿਆਰ, ਮੋਹ ਪਿਆਰ ਨਹੀਂ ਹੈਗਾ, ਉਹ ਜ਼ਮੀਨ ਦੇ ਨਾਲ ਮੋਹ ਪਿਆਰ ਆ। ਦੋਨਾਂ ਕਮੇਟੀਆਂ ਨੇ ਗੁਰੂ ਘਰ ਦਾ ਉਹ ਨੁਕਸਾਨ ਕੀਤਾ ਹੋਇਆ, ਆਪਾਂ ਕੁਝ ਕਹਿ ਨਹੀਂ ਸਕਦੇ। ਪੋਥੀ ਸਾਹਿਬ ਨਾਲ ਹੁਣ ਅਸੀਂ ਆ ਕੇ ਪੋਥੀ ਸਾਹਿਬ ਦੇਖੇ, ਚੈੱਕ ਕਰੇ ਆ, ਪੋਥੀ ਸਾਹਿਬ ਦੇ ਉੱਤੇ ਵੀ ਛੇੜਛਾੜ ਹੋਈ ਹੋਈ ਆ, ਉਹਨਾਂ ਦੇ ਅੰਗ ਫਟੇ ਹੋਏ ਨੇ। ਠੀਕ ਹੈ ਜੀ। ਜਦੋਂ ਅਸੀਂ ਜ਼ਮੀਨ ਦੀ ਇੰਨੀ ਸਾਂਭ ਸੰਭਾਲ ਕਰ ਸਕਦੇ ਹਾਂ, ਕੀ ਅਸੀਂ ਗੁਰੂ ਘਰ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ? ਫਿਰ ਜਦੋਂ ਹੁਣ ਅੰਦਰ ਮੌਕੇ ਤੇ ਅੱਗ ਲੱਗੀ ਹੈ, ਕੱਲ ਸਾਨੂੰ ਦੱਸਣ ਮੁਤਾਬਕ ਕੱਲ ਕੱਲ ਦੀ ਅੱਗ ਲੱਗੀ ਹੋਈ ਹੈ ਜੀ, ਕੱਲ ਦੀ ਅੱਗ ਲੱਗੀ ਹੋਈ ਆ ਤੇ ਸਾਨੂੰ ਅੱਜ ਸਵੇਰੇ ਪਤਾ ਲੱਗਦਾ। ਠੀਕ ਹੈ ਜੀ, ਸਵੇਰੇ ਪਤਾ ਲੱਗ ਰਿਹਾ। ਤੇ ਜਿਹੜਾ ਡੀਵੀਆਰ ਆ, ਡੀਵੀਆਰ ਨਾਲ ਵੀ ਇਹਨਾਂ ਨੇ ਛੇੜਛਾੜ ਕੀਤੀ ਹੋਈ ਆ, ਉਹ ਬੰਦ ਕੀਤੇ ਹੋਏ ਆ ਕੈਮਰੇ। ਇਹ ਬਹੁਤ ਹੀ ਵੱਡੀ ਕੁਤਾਹੀ ਹੈ ਜੀ ਇਹ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਜੋ ਜੋ ਕਾਰਵਾਈ ਆ ਕਮੇਟੀ ਤੇ ਵੀ ਹੋਣੀ ਚਾਹੀਦੀ ਆ, ਪਾਠੀ ਸਿੰਘ ਤੇ ਵੀ ਹੋਣੀ ਚਾਹੀਦੀ ਆ, ਵੀ ਜਿਹੜੀਆਂ ਕਮੇਟੀਆਂ ਪ੍ਰਬੰਧਕ ਸਾਂਭਦੀਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਕਸੂਰ ਆ।
ਹਾਂਜੀ, ਮੇਰਾ ਨਾਮ ਪਰਮਜੀਤ ਕੌਰ ਹੈ, ਪਿੰਡ ਲੱਦਣਾ।
ਤੇ ਕੀ
ਤੇ
ਕੀ ਮਾਮਲਾ ਹੋਇਆ, ਕਿੰਨੇ ਵਜੇ ਦੀ ਘਟਨਾ ਹੈ?
ਮਾਮਲਾ ਜਿਹੜਾ ਹੈਗਾ?
ਇਹ ਚਾਰ ਪੰਜ ਵਜੇ ਦੀ ਗੱਲ ਹੈ, ਜਦੋਂ ਰਹਿਰਾਸ ਸਾਹਿਬ ਦੇ ਮਤਲਬ ਆਏ ਮੱਥਾ ਟੇਕਣ ਲੋਕ, ਸੰਗਤ।
ਅੱਜ ਦੀ ਜਾਂ ਕੱਲ੍ਹ ਦੀ?
ਕੱਲ ਸ਼ਾਮ ਦੀ, ਕੱਲ ਸ਼ਾਮ ਦੀ ਹੈ ਜੀ, ਕੱਲ ਪੰਜ ਵਜੇ ਦੀ। ਤੇ ਜਦੋਂ ਮਤਲਬ ਦੋ ਜਣੇ ਆਏ ਸੀ ਸਾਡੇ ਪਿੰਡ ਦੇ ਵਿੱਚੋਂ ਮੱਥਾ ਟੇਕਣ, ਉਹਨਾਂ ਨੇ ਆ ਕੇ ਦੱਸਿਆ, ਉਹਨਾਂ ਦੇ ਆਉਂਦੇ ਨੂੰ ਪਾਣੀ ਪਾ ਕੇ ਅੱਗ ਬੁਝਾਈ ਜਾ ਰਹੀ ਸੀ।
ਤੇ ਕਿਸੇ ਨੂੰ ਇਤਲਾਹ ਵਗੈਰਾ ਨਹੀਂ ਕੀਤੀ ਤੁਸੀਂ ਪ੍ਰਸ਼ਾਸਨ ਵਗੈਰਾ?
ਨਹੀਂ, ਸਾਨੂੰ ਐਦਾਂ ਸੀਗਾ ਵੀ ਸੰਗਤ ਆਉਂਦੀ ਆ, ਚਲੋ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੇ ਆਂਟੀ ਨੇ ਆ ਨਾਲ ਗਵਾਂਢੀ, ਵੀ ਚਲੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਈ ਉਹ ਕਰ ਦੇਣਾ, ਅਸੀਂ ਇੰਨਾ ਉਹ ਨਹੀਂ ਕੀਤਾ ਜੀ।
ਕੀ ਲੱਗਦਾ ਵੀ ਕਿੱਦਾਂ ਹੁਣ ਲੱਗੀ ਅੱਗ? ਹੈ ਕੁਝ ਪਤਾ?
ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਜੀ।
ਅਹ ਪਿੰਡ ਵਾਲਿਆਂ ਦਾ ਇੱਥੇ ਆਉਣਾ ਜਾਣਾ ਹੈਗਾ ਗੁਰਦੁਆਰਾ ਸਾਹਿਬ ਚ ਪੂਰਾ?
ਹਾਂਜੀ, ਐਂ ਤਾਂ ਆਉਂਦੀ ਹੈ ਸੰਗਤ, ਬਹੁਤ ਆਉਂਦੀ ਹੈ।
ਕਿੰਨੀ ਕੁ ਸੰਗਤ ਮੌਜੂਦ ਸੀ ਉਸ ਸਮੇਂ?
ਉਸ ਸਮੇਂ ਹੈਗੇ ਸੀਗੇ ਪੰਜ ਸੱਤ ਜਣੇ ਸੀਗੇ ਸ਼ਾਮ ਨੂੰ।
ਨਾਮ ਆ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਲੱਦਣਾ ਪਿੰਡ ਹੈ ਜੀ।
ਕੀ ਹੈਗਾ ਜੀ ਜਿਹੜਾ ਇਹ ਤੇ?
ਅ, ਸਾਨੂੰ ਸਵੇਰੇ ਜੀ ਸੰਗਤ ਤੋਂ ਪਤਾ ਲੱਗਿਆ ਵੀ ਇੱਥੇ ਜੋਤ ਸਾਹਿਬ ਦੀ ਬੇਅਦਬੀ ਹੋ ਗਈ ਤੇ ਉੱਥੇ ਫੋਟੋਆਂ ਸੀਗੀਆਂ ਗੁਰੂ ਮਹਾਰਾਜ ਦੀਆਂ, ਤੇ ਗੁਰੂ ਮਹਾਰਾਜ ਦੀਆਂ ਫੋਟੋਆਂ ਤੋਂ ਬਾਅਦ ਉੱਥੇ ਬੀਬੀਆਂ ਜਦੋਂ ਜਾਂ ਅ, ਬੱਚੇ ਪਾਠ ਕਰਕੇ ਗੁਟਕਾ ਸਾਹਿਬ ਮਹਾਰਾਜ ਦੇ ਉੱਥੇ ਅ, ਰੱਖੇ ਜਾਂਦੇ ਆ, ਪਏ ਹੁੰਦੇ ਸੀ। ਤੇ ਉਦੋਂ ਬਾਅਦ ਇਹਨਾਂ ਨੇ ਰਾਤ ਤੱਕ ਜਦ ਅੱਗ ਲੱਗੀ ਰਹੀ ਹੈ, ਕੱਲ੍ਹ ਦੀ ਗੱਲ ਆ ਜੀ, ਤੇ ਇਹਨਾਂ ਨੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਆ। ਜੋ ਮਹਾਰਾਜ ਦੀਆਂ ਫੋਟੋਆਂ ਸੀ ਉਹਨਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਸਵੇਰੇ ਆ ਕੇ ਜਦੋਂ ਰੌਲਾ ਪਾਇਆ, ਪਤਾ ਲੱਗਿਆ ਤੇ ਇਹ ਉੱਥੇ ਡੀ ਵੀ ਆਰ ਜਿਹੜਾ ਲੱਗਿਆ ਹੋਇਆ ਸੀ ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ, ਉਹ ਰਿਕਾਰਡਿੰਗ ਵਾਲੇ ਡੀ ਵੀ ਆਰ ਨੂੰ ਵੀ ਘੋੜੀ ਲਾਈ ਹੋਈ ਹੈ ਜੀ। ਘੋੜੀ ਲਾ ਕੇ ਬੰਦ ਕਰਤੇ ਕੈਮਰੇ, ਕੈਮਰਿਆਂ ਨੂੰ ਬੰਦ ਕਰਕੇ ਸ- ਸਬੂਤਾਂ ਨੂੰ ਸਾਰਿਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਹਾਂ ਕਿ ਜਿਹੜਾ ਜਗਜੀਤ ਸਿੰਘ ਮੁੱਤਿਓ ਨੇ ਤੇ ਹਿੰਮਤ ਸਿੰਘ ਇੱਕ ਲੁਧਿਆਣੇ ਤੋਂ ਨੇ, ਇਹ ਰਾਤ ਜਗਜੀਤ ਸਿੰਘ ਇੱਥੇ ਸੀਗੇ ਤੇ ਹਿੰਮਤ ਸਿੰਘ ਨੇ ਨਾਲ ਡੀ ਵੀ ਆਰ ਦੇ ਸਬੂਤਾਂ ਨੂੰ ਮਟੇਣ ਦੀ, ਖੁਰਦ-ਬੁਰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਬਾਬਾ ਜੀ ਨੇ ਲੌਸਮੈਂਟ ਕਰਕੇ ਦੱਸਿਆ ਜਾ ਸਕਦਾ ਸੀ ਲੋਕਾਂ ਨੂੰ ਕਿ ਇੱਥੇ ਵੀ ਅੱਗ ਲੱਗ ਚੁੱਕੀ ਆ ਤੇ ਨਹੀਂ ਦੱਸਿਆ ਗਿਆ। ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ, ਇਹਨਾਂ ਸਾਨੂੰ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।